ਉਤਰਦੀਆਂ ਹਨ, ਜੋ ਆਪਣੇ ਜੀਵਨ ਨਾਲ ਹੀ ਨਹੀਂ, ਸਗੋਂ ਆਪਣੇ ਸਬਰ, ਸੇਵਾ ਅਤੇ ਸਿਮਰਨ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਰੋਸ਼ਨ ਕਰ ਜਾਂਦੀਆਂ ਹਨ। ਮਨੁੱਖ ਦੇ ਜੀਵਨ ਵਿੱਚ ਇੱਕ ਮਾਂ ਦੀ ਹੀ ਪ੍ਰੇਰਨਾ ਹੁੰਦੀ ਹੈ, ਜੋ ਉਸ ਨੂੰ ਭਗਤ ਜਾਂ ਸੂਰਮਾ ਬਣਾ ਦਿੰਦੀ ਹੈ। ਮਾਵਾਂ ਤਾਂ ਇਸ ਜਗਤ ਵਿੱਚ ਬਹੁਤ ਹੋਈਆਂ ਹਨ, ਪਰ ਮਾਤਾ ਗੁਜਰੀ ਜੀ ਦਾ ਜੀਵਨ ਇੱਕ ਐਸੀ ਰੋਸ਼ਨੀ ਸੀ, ਜਿਸ ਨੇ ਸਿੱਖ ਇਤਿਹਾਸ ਵਿੱਚ ਚਾਨਣ ਮੁਨਾਰੇ ਦਾ ਕੰਮ ਕੀਤਾ। ਮਾਤਾ ਗੁਜਰੀ ਜੀ ਦਾ ਜਨਮ ਭਾਈ ਲਾਲ ਚੰਦ ਅਤੇ ਮਾਤਾ ਬਿਸ਼ਨ ਕੌਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ। ਬਚਪਨ ਤੋਂ ਹੀ ਉਹ ਸਦਗੁਣਾਂ, ਸੰਜਮ ਅਤੇ ਸ਼ਾਂਤ ਮਨ ਦੇ ਪ੍ਰਤੀਕ ਸਨ। ਉਹਨਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਿਜ ਅਤੇ ਜਸ ਸੀ, ਜੋ ਉਹਨਾਂ ਨੂੰ ਅੱਗੇ ਆਉਣ ਵਾਲੀ ਮਹਾਨ ਭੂਮਿਕਾ ਲਈ ਤਿਆਰ ਕਰ ਰਿਹਾ ਸੀ। 1633 ਈਸਵੀ ਵਿੱਚ ਮਾਤਾ ਗੁਜਰੀ ਜੀ ਦਾ ਵਿਆਹ ਗੁਰੂ ਤੇਗ ਬਹਾਦਰ ਜੀ ਨਾਲ ਹੋਇਆ। ਵਿਆਹ ਤੋਂ ਬਾਅਦ।